ਲੈ, ਸੁੱਚ ਬੰਦ ਕਰੀ।
ਆਈ ਜੀ, ਕਿਵੇਂ ਬੈਠੇ ਕੁੜੇ?
ਕੁਝ ਨਹੀਂ ਬੇਬੇ, ਆ ਦੇਖ ਲੈ ਤੇਰੇ ਪੁੱਤ ਦੇ ਕੰਮ।
ਕੀ ਹੋ ਗਿਆ?
ਫੋਨ ਵੀ ਬੰਦ ਕਰੀ ਬੈਠਾ ਹੈਗਾ, ਕੱਲ ਦਾ ਗਿਆ ਹੈਗਾ, ਕੋਈ ਖਬਰ ਹੈਗੀ ਹੈ?
ਕੋਈ ਨਹੀਂ, ਚੱਲ ਫੋਨ ਉਹ ਚਾਰਜ ਚੂਰਜ ਨਹੀਂ ਲਵਾਉਣਾ ਪੁੱਤ, ਤਾਂ ਕਰਕੇ ਬੰਦ ਆਉਂਦਾਗਾ ਫੋਨ। ਉਹ ਕਹੀ ਕੇ ਤਾਂ ਗਿਆਗਾ ਵੀ ਮੈਂ ਉੱਥੇ ਸੇਵਾ 'ਚ ਜਾਣਾਗਾ।
ਨਹੀਂ ਬੇਬੇ, ਉਹਨੂੰ ਜਮਾਂ ਹੀ ਸੋਚ ਹੈ ਨਹੀਂ। ਬੰਦਾ ਕਮ ਸੇ ਕਮ ਫੋਨ ਤਾਂ ਲਾ ਸਕਦਾ ਹੈਗਾ। ਫੋਨ ਲਾਉਣਾ ਨਹੀਂ ਤਾਂ ਫੋਨ ਖੁੱਲਾ ਹੀ ਰੱਖ ਲੈ, ਉਹ ਵੀ ਸੁੱਚ ਬੰਦ ਕਰਕੇ ਬੈਠਾ ਹੈਗਾ।
ਚੱਲ ਕੋਈ ਨਹੀਂ, ਤੂੰ ਟੈਨਸ਼ਨ ਕਿਉਂ ਲਈ ਆ ਫਿਰ ਇੰਨੀ? ਬੰਦਾ ਤਾਂ ਕੋਈ ਨਹੀਂ ਬੰਦਾਗਾ, ਦੱਸ ਕੇ ਗਿਆਗਾ। ਜੇ ਨਾ ਆਪਾਂ ਨੂੰ ਦੱਸ ਕੇ ਗਿਆ ਹੋਵੇ ਨਾ, ਫਿਰ ਤਾਂ ਚੱਲ ਤੂੰ ਕਲਪਨਾ ਕਰੇ ਵੀ ਸਾਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਖਨੀ ਕਿੱਥੇ ਵਗ ਗਿਆ। ਹੁਣ ਆਪ ਘਰੋਂ ਪੈਸਾ ਧੇਲੀ ਲੈ ਕੇ ਗਿਆ, ਆਪਾਂ ਨੂੰ ਦੱਸ ਕੇ ਗਿਆ ਵੀ ਉੱਥੇ ਅਸੀਂ ਜਿੱਥੇ ਪਾਣੀ ਦਾ ਹੜ੍ਹ ਹੋੜ ਆਇਆਗਾ ਵੀ ਉੱਥੇ ਜਾਂਦੇ ਆ ਸੇਵਾ 'ਚ। ਚੱਲ ਥੋੜਾ ਬਾਹਲਾ ਚੱਲ ਆਪਣਾ ਵੀ ਸੇਵਾ 'ਚ ਹਿੱਸਾ ਪੈ ਜੂ, ਦੁਨੀਆ ਬਥੇਰੀ ਜਾਈ ਜਾਂਦੀ ਹੈਗੀ।
ਕੋਈ ਹੜ੍ਹ 'ਚ ਨਹੀਂ ਗਿਆ ਮਾਂ, ਫੋਨ ਨਾ ਬੰਦ ਕਰਦਾ। ਜੇ ਹੜ੍ਹ ਹੁੜ 'ਚ ਗਿਆ ਹੁੰਦਾ ਤਾਂ ਫੋਨ ਤਾਂ ਖੁੱਲਾ ਹੀ ਰੱਖਦਾ ਆਪਦਾ।
ਉਹਨੇ ਆ ਕੇ ਵੀ ਨੀ ਖੇਤੋਂ ਚਾਰਜ ਤੇ ਲਾਇਆ ਸੀਗਾ, ਬੰਦ ਹੋ ਗਿਆ ਹੋਊਗਾ। ਐਂ ਵੀ ਤੂੰ ਦਿਮਾਗ ਲਾ ਵੀ ਉਹਨੇ ਲਾਇਆ ਨੀ ਚਾਰਜ ਆ ਫੋਨ, ਉਹਦੀ ਪੈਸੇ ਲੈ ਕੇ ਤੇ ਉਹਦੀ ਪੁੱਠਾ ਹੀ ਮੁੜ ਗਿਆ ਉਹ। ਐ ਮੈਨੂੰ ਟੈਨਸ਼ਨ ਲੈ, ਕੋਈ ਨਹੀਂ ਆ ਜਾਊਗਾ। ਅੱਗੇ ਕਿਹੜਾ ਉਹ ਕਿਤੇ ਗਿਆ ਨੀ, ਕਿੰਨੇ ਕਿੰਨੇ ਦਿਨ ਬਾਹਰ ਵਗ ਜਾਂਦਾਗਾ।
ਨਾ ਬੇਬੇ, ਉਹਦਾ ਨੰਬਰ ਹੈ ਨਹੀਂ ਜਿਹੜਾ ਨਾਲ ਗਿਆ ਉਹਦੇ, ਮੇਘਾ।
ਕਿਹਦਾ? ਨਾ ਪੁੱਤ, ਮੇਰੇ ਕੋਲ ਤਾਂ ਉਹਦਾ ਨੰਬਰ ਨੰਬਰ ਹੈ ਨਹੀਂਗਾ, ਨਾ ਮੈਨੂੰ ਪਤਾ ਉਹਦੇ ਨੰਬਰਾਂ ਦਾ। ਮੈਂ ਕਿਦੋਂ ਇੰਨਾ ਧਿਆਨ ਦਿੰਨੇ, ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਕਿਤੇ ਇਹਦੇ ਫੋਨ ਦਾ ਇੰਨਾ ਧਿਆਨ ਨਹੀਂ ਦਿੱਤਾਗਾ।
ਬੇਬੇ, ਫਿਰ ਤੂੰ ਕਹਿ ਦਿੰਨੀ ਆ ਇਹ ਕਲਪਨਾ ਕਰੀ ਜਾਂਦੀ ਆ, ਹੋਰ ਕੀ ਕਰਾਂ?
ਚੱਲ ਕੋਈ ਨਹੀਂ, ਆ ਜਾਊਗਾ।
ਕਲਪਨਾ ਨਾ ਕਰਾਂ ਤਾਂ।
ਮੈਂ ਤੈਨੂੰ ਐਂ ਦੱਸਦੀ ਆਂ, ਨਾਲੇ ਤੈਨੂੰ ਮੈਂ ਸਮਝਾਉਣੀ ਆ ਪਿਆਰ ਨਾਲ। ਹੁਣ ਤੇਰੀ ਮਾਂ ਹੈ ਨਹੀਂ, ਉਹਨਾਂ ਦੇ ਗੁਆਂਢੀਆਂ ਦੇ ਘਰੇ ਵਗ ਗਈ ਉਹ। ਉਹਨੇ ਬੋਲ ਜਾ ਮਾਰਿਆ ਸੀ, ਕਹਿੰਦੀ ਮਾਸੀ ਆਈ ਹੈ ਕਿ ਮਾੜਾ ਜਾ ਖਨੀ ਕਿ ਉਹਨੂੰ ਲੀੜਾ ਲੂੜਾ ਚ ਲਿਆਈ, ਉਹ ਦਿਖਾਉਂਦੀ ਹੈਗੀ। ਬਾਹਲਾ ਨਾ ਉਹਦੀ ਮਾਂ ਦੇ ਮਗਰ ਨਾ ਲੱਗਿਆ ਉਹ ਕਰਤੀ ਬਣ ਕੇ। ਮੈਂ ਤੈਨੂੰ ਐਂ ਸਮਝਾਉਣੀ ਹੈਗੀ, ਜਿਹੜੀ ਧੀ ਨਾ ਮਾਂ ਦੇ ਮਗਰ ਲੱਗਦੀ ਹੈ, ਕਿਤੇ ਘਰ ਨਹੀਂ ਬਸਦਾ ਹੁੰਦਾ ਗਾ।
ਮਾਂ, ਜੇ ਮੈਂ ਉਹਦੇ ਮਗਰ ਲੱਗਣ ਵਾਲੀ ਹੁੰਦੀ ਤਾਂ ਫਿਰ ਮੈਂ ਦੱਸ ਮਾਂ ਮੇਰੀ ਕੋਈ ਗਲਤ ਕਹਿੰਦੀ ਹੈ? ਉਹ ਵੀ ਤਾਂ ਮੇਰੇ ਬਾਰੇ ਹੀ ਸੋਚਦੀ ਹੈਗੀ। ਤੂੰ ਇਹ ਦੇਖ, ਕਦੇ ਉਹਨੇ ਮਾੜਾ ਕਿਹਾ?
ਮਾੜਾ ਤਾਂ ਹੁਣ ਤੈਨੂੰ ਮੈਂ ਦੱਸਦੀ ਪੁੱਤ, ਕਹਿੰਦੀ ਵੀ ਹੈ ਤੇ ਨਹੀਂ ਵੀ ਕਹਿੰਦੀ। ਹੁਣ ਉਹਦਾ ਸੁਭਾਅ ਆ, ਚੱਲ ਮੁੰਡੇ ਖੁੰਡਿਆਂ ਨਾਲ ਪਹਿਲੇ ਦਿਨੋਂ ਹੀ ਤੁਰਿਆ ਫਿਰਦਾ ਰਹਿੰਦਾ ਗਾ। ਅਸੀਂ ਕਿਤੇ ਪਹਿਲੇ ਦਿਨੋਂ ਹੀ ਨੀ ਉਹਨੂੰ ਹਟਾਇਆ ਸੀਗਾ। ਚੱਲ ਜੇ ਵਗ ਜਾਂਦਾ ਫਿਰ ਕੀ ਹੋ ਗਿਆ? ਉਹਦੇ ਨਾਲ ਕੰਮ ਧੰਦਾ ਕਰਾ ਦਿੰਦੇ ਆ ਕਿ ਚੱਲ ਵਗ ਜਾਂਦੇ ਆ ਉੱਥੇ ਖੇਤ ਹੱਸੀ ਖੇਡੀ ਜਾਂਦੇ ਆ, ਇਕੱਲੇ ਤਾਂ ਨਹੀਂ ਵੀ ਜੀ ਲੱਗਦਾਗਾ, ਫਿਰ ਕੀ ਹੋ ਜਾਂਦਾਗਾ ਜੇ ਵਗ ਜਾਂਦਾ ਉਹ।
ਨਾਲੇ ਤੁਹਾਨੂੰ ਐ ਲੱਗਦਾ ਰਹਿੰਦਾ ਵੀ ਮਾਂ ਮੇਰਾ ਘਰ ਪੱਟਣਾ ਚਾਹੁੰਦੀ ਹੈ। ਮਾਂ ਮੇਰਾ ਘਰ ਪੱਟਣਾ ਨਹੀਂ ਚਾਹੁੰਦੀ ਗੀ, ਉਹ ਤਾਂ ਵਸਾ ਕੇ ਰਾਜੀ ਹੈ। ਨਹੀਂ ਤਾਂ ਇੰਨਾ ਕੋਈ ਕੁੱਟ ਮਾਰ ਕੌਣ ਸਹਿੰਦੀ ਹੈ? ਮੈਂ ਕੁੱਟ ਮਾਰ ਵੀ ਸਹਿੰਦੀ ਆ ਬੇਬੇ ਤੇਰੇ ਪੁੱਤ ਦੀ।
ਅੱਗੇ ਜਿੰਨੀਆਂ ਤਾਂ ਨਾ ਕੁੱਟਾਂ ਮਾਰਾਂ ਨਹੀਂ ਕਰਦੇ ਗੇ, ਅੱਗੇ ਅਗਲੀਆਂ ਬੁੜੀਆਂ ਸੀਗੀਆਂ, ਦੇਖ ਲੈ ਦੇਸਾਂ ਦਾ ਕੁੱਟਦੇ ਨਾਲੇ ਉਵੇਂ ਜਿਹੇ ਇਕੱਠਾ ਕੇ ਕੰਮ ਧੰਦਾ ਕਰਵਾਉਂਦੇ। ਹੁਣ ਤਾਂ ਤੁਸੀਂ ਜੇ ਤੁਹਾਡੇ ਇੱਕ ਥੱਪੜ ਮਾਰੇ ਨਾ, ਬੈੱਡ ਤੇ ਲੈ ਕੇ ਚਾਦਰ ਪਾ ਜਾਂਦੀਆਂ, ਮੁੜ ਕੇ ਠਾਂਗਾ ਨਹੀਂ ਉੱਠਦੀਆਂ। ਸਾਨੂੰ ਪਤਾ ਤੇਰਾ ਪਿਓ ਕਿੰਨਾ ਮੈਨੂੰ ਮਾਰਦਾ ਹੁੰਦਾ ਸੀ, ਨਾਲੇ ਉਹਦੀ ਖੜੀ ਕਰ ਲੈਂਦਾ ਸੀਗਾ, ਆਂਦਾ ਖੜੀ ਹੋ ਕੰਮ ਕਰ। ਚੁੱਲ੍ਹੇ ਤੇ ਰੋਟੀਆਂ ਪਕਾਉਂਦੀਆਂ ਸੀ, ਬਾਹਰੋਂ ਪਾਣੀ ਲਿਆਉਂਦੀਆਂ ਸੀ। ਹੁਣ ਤਾਂ ਇੰਨੇ ਕੰਮ ਵੀ ਹੈ ਹੀ ਨਹੀਂ ਗੇ।
ਬੇਬੇ, ਮੈਂ ਕਿਹੜਾ ਕਦੇ ਪਈ ਹੈਗੀ ਆ? ਮੈਂ ਵੀ ਤਾਂ ਕੁੱਟ ਖਾ ਕੇ ਉਹਦੀ ਕੰਮ ਲੱਗ ਜਾਂਦੀ ਹੈਗੀ ਆ, ਨਾਲੇ ਦੇਸਾਂ ਦਾ ਕੁੱਟਦਾ ਤਾਂ ਵੀ ਕਦੇ ਮੈਂ ਮਾੜਾ ਬੋਲ ਨਹੀਂ ਕੱਢਿਆ ਮੂੰਹੋਂ।
ਜੇ ਪੁੱਤ ਤੂੰ ਬੋਲਦੀ ਹੈ ਨਾ, ਉਹ ਫੇਰ ਹੀ ਬੋਲਦਾ, ਕੱਲਾ ਤਾਂ ਉਹ ਵੀ ਨਹੀਂ ਬੋਲਦਾਗਾ। ਤੂੰ ਉਹਦੇ ਨਾਲ ਬਰਾਬਰੀ ਕਰਦੀ ਹੈਗੀ, ਬਰਾਬਰੀ ਨਹੀਂ ਕਰਨੀ ਚਾਹੀਦੀ। ਮੈਂ ਕਿਤੇ ਨਹੀਂ ਸੀ ਮੂਹਰੇ ਬੋਲੀ, ਮੈਂ ਹੁਣ ਤੱਕ ਕਿੱਕਰ ਦੇ ਮੂਹਰੇ ਵੀ ਨਹੀਂ ਬੋਲਦੀ ਕਿ ਮੈਨੂੰ ਇੰਨੀ ਚੇਪ ਆ ਗਈ।
ਲੈ ਬੇਬੇ, ਤੂੰ ਕਹਿੰਦੀ ਆ ਕਿ ਮੂਹਰੋਂ ਬੋਲਦੀ ਆ, ਮੈਂ ਕੀ ਬੋਲਦੀ ਹੈਗੀ ਆ? ਮੈਂ ਤਾਂ ਜਿੱਥੇ ਕੋਈ ਗਲਤ ਲੱਗਦਾ ਮੈਨੂੰ ਤਾਂ ਬੋਲ ਪੈਂਦੀ ਆ ਮੈਂ।
ਮੈਂ ਤੈਨੂੰ ਆਈ ਆਨੀ ਆ ਵੀ ਜਿੰਨੀ ਕੁ ਗੱਲ ਹੋਵੇ ਨਾ ਉਹ ਤੂੰ ਉਨੀ ਕੁ ਕਰੀਦੀ ਹੁੰਦੀ, ਗਾਹਾਂ ਵੱਧ ਕੇ ਬਾਹਲੀ ਗੱਲ ਨਹੀਂ ਕਰੀਦੀ ਹੁੰਦੀ। ਮੈਂ ਤੈਨੂੰ ਐ ਨਹੀਂ ਕਹਿ ਤੂੰ ਘਰੋਂ ਪੈਰ ਚੱਕ ਕੇ ਨਾ ਤੇਰਾ ਘਰ ਖਰਾਬ ਹੋ ਜਾਊਗਾ।
ਮੈਂ ਕਦੋਂ ਪੈਰ ਚੱਕਦੀ ਆ ਬੇਬੇ?
ਉਹਦੇ ਤੇਰੀ ਮਾਂ ਨਹੀਂ ਸੀ ਲੈ ਗਈ, ਜਾਇਆ ਨਾ ਕਰ ਐਵੇਂ ਜ਼ਿਕਰ, ਨਾਲੇ ਫਿਰ ਉਹਦਾ ਗੁੱਸਾ ਵੱਧਦਾਗਾ। ਜੇ ਤੁਹਾਡੇ ਕੇਰਾ ਮਨਾਂ ਦੇ ਵਿੱਚ ਫਰਕ ਪੈ ਗਿਆ ਨਾ, ਮੁੜ ਕੇ ਕਿਤੇ ਨਹੀਂ ਤੁਹਾਡੇ ਮ- ਮਿਲਨੇ ਮਨ।
ਮਨਾਂ 'ਚ ਫਰਕ ਮਨਾਂ 'ਚ ਫਰਕ ਤਾਂ ਪੈ ਹੀ ਰਹੇ ਆ ਬੇਬੇ। ਜੇ ਮਨਾਂ 'ਚ ਫਰਕ ਨਾ ਨਾ ਹੁੰਦੇ ਤਾਂ ਉਹ ਐ ਰੋਜ਼ ਨਾ ਘਰੋਂ ਨਿਕਲ ਜਾ ਕਰਦਾ।
ਕੋਈ ਨੀ ਕੰਮ ਧੰਦੇ ਜਾਂਦਾ ਕੋਈ, ਉਹ ਬਿਨਾਂ ਕੰਮ ਧੰਦੇ ਤੋਂ ਕਿਤੇ ਨਹੀਂ ਜਾਂਦਾਗਾ। ਆਹ ਉਹ ਕੁੜੀ ਦੀ ਗੱਲ ਸੀ, ਇਹ ਤਾਂ ਲੋਕਾਂ ਨੇ ਉਹੀ ਫੜ ਲੋ ਡਾਈ ਸੀ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਨਾ, ਆਪਣੇ ਘਰੇ ਆਉਂਦੇ ਉਹ। ਉਹ ਵੀ ਨਾ ਤੂੰ ਬਾਹਲੀ ਸੋਚ ਕਰੀ ਜਾਇਆ ਕਰ ਸਾਰਾ ਦਿਨ।
ਅਗਲੇ ਨੇ ਕੀ ਘਰੇ ਆਉਣਾ, ਕੀ ਪਤਾ ਇਹਨੇ ਬਾਹਰ ਦੀ ਬਾਹਰ ਕਿੱਧਰ ਟਪਾਤੀ ਉਹ ਕੁੜੀ। ਉਹ ਤਾਂ ਵਿਚਾਰੇ ਆਪ ਨਰਮ ਨੇ।
ਟਪਾ ਕਿਉਂ ਦਿੱਤੀ? ਉਹਨੇ ਕੀ ਲੈਣਾ ਸੀ ਟਪਾ ਕੇ? ਜੇ ਉਹਨੇ ਲਿਆਉਣੀ ਹੁੰਦੀ ਘਰੇ ਲਿਆਉਂਦਾ। ਉਦੋਂ ਦਾ ਆਪਣਾ ਵਧਗਾ ਉਹੀ ਗੱਲ, ਫੈਸਲਾ ਉਹਨਾਂ ਨਾਲ ਹੋ ਗਿਆ। ਚੱਲ ਹੁਣ ਗੱਲ ਕਿਤੇ ਕਰੀ ਨੀ ਕਤਰੀ ਨੀ ਗੀ। ਉਹਨੇ ਗੱਲ ਛੇੜੀ ਹੈ ਕਿਤੇ ਹੁਣ? ਐਵੇਂ ਨਾ ਬਾਹਲਾ ਦਿਮਾਗ ਜਾ ਖਰਾਬ ਕਰਿਆ ਕਰ, ਨਾਲੇ ਬਾਹਲਾ ਉਹਦੀ ਮਾਂ ਦੇ ਮਗਰ ਨਾ ਲੱਗਿਆ ਕਰ।
ਮੈਂ ਤਾਂ ਕੋਈ ਮਗਰ ਨਹੀਂ ਲੱਗਦੀ। ਮੈਨੂੰ ਵੀ ਪਤਾ ਹੈ ਬੇਬੇ ਵੀ ਮੇਰਾ ਘਰ ਖਰਾਬ ਹੁੰਦਾ ਹੈਗਾ, ਪਰ ਤੇਰੇ ਪੁੱਤ ਨੂੰ ਨੀ ਨਾ ਪਤਾ ਲੱਗਦਾਗਾ ਵੀ ਘਰ ਖਰਾਬ ਹੁੰਦਾ ਹੈਗਾ। ਘਰੇ ਖੜ ਜਾ ਹੁਣ, ਕਿੰਨਾ ਕੁ ਚਿਰ ਐ ਬਾਹਰ ਤੁਰਿਆ ਫਿਰੂਗਾ।
ਚੱਲ ਕੋਈ ਨੀ, ਮੈਂ ਉਹਨੂੰ ਵੀ ਸਮਝਾਉਂਗੀ ਜਦੋਂ ਆ ਗਿਆ ਨਾ ਉਹ ਉਧਰੋਂ, ਮੈਂ ਉਹਨੂੰ ਵੀ ਸਮਝਾਉਂਗੀ ਵੀ ਪੁੱਤ ਹੁਣ ਚੱਲ ਤੂੰ ਉਧਰ ਵੀ ਜਾ ਆਇਆ ਤੇ ਕੰਮ ਧੰਦੇ ਜਿਹੜੇ ਤੇਰੇ ਸੀਗੇ ਨਿਬੜ ਗਏ, ਹੁਣ ਚੱਲ ਝੋਨੇ ਦੀ ਵਾਢੀ ਤੇ ਕੰਮ ਰਹਿ ਗਿਆ, ਹੁਣ ਬਾਈ ਬਾਹਰ ਅੰਦਰ ਘੱਟ ਜਾਇਆ ਕਰ। ਕੋਈ ਨੀ ਮੈਂ ਸਮਝਾ ਦੂੰਗੀ। ਤੇਰੇ ਦੋ ਧੀਆਂ ਗਾ, ਉਹਨਾਂ ਨੂੰ ਕੌਣ ਸਾਂਭੂਗਾ?
ਮੈਨੂੰ ਹੀ ਤਾਂ ਦੋ ਧੀਆਂ ਦੀ ਸੋਚ ਹੈ, ਤੇਰੇ ਪੁੱਤ ਨੂੰ ਵੀ ਹੈਗੀ ਹੈ ਸੋਚ।
ਤੇ ਜੇ ਫਿਰ ਉਹਨੂੰ ਵੀ ਬਥੇਰੀ ਸੋਚ ਆ ਗਈ, ਵਧੀਆ ਉਹਦੀ ਪੜ੍ਹਾਈ ਕਰਾਈ ਜਾਂਦਾ ਕੁੜੀਆਂ ਦੀ, ਵਧੀਆ ਸਕੂਲ ਚ ਲਾ ਰੱਖੀਆਂ। ਉਹ ਕਿਹੜਾ ਕਰਦਾ ਨੀ ਗੌਰ, ਉਹ ਵੀ ਕਰਦਾ ਹੀ ਹੈਗਾ। ਕੋਈ ਕੱਲਾ ਤੇਰੀ ਗੌਰ ਨਾਲ ਨੀ ਕੁੜੀਆਂ ਪਲੀ ਜਾਂਦੀਆਂ, ਵੀ ਤੇਰੀ ਕੱਲੀ ਗੌਰ ਨੀ ਪਲੀ ਜਾਂਦੀਆਂ।
ਬੇਬੇ, ਮੈਂ ਕਦੋਂ ਕਹਿੰਦੀ ਆ ਵੀ ਮੇਰੀ ਗੌਰ ਨਾਲ ਹੀ ਪਲਦੀਆਂ ਕੁੜੀਆਂ, ਰਲ ਮਿਲ ਕੇ ਪਾਲੀ ਜਾਂਦੇ ਆ ਜਵਾਕਾਂ ਨੂੰ, ਪਰ ਉਹਨੂੰ ਵੀ ਤਾਂ ਸਮਝਣਾ ਚਾਹੀਦਾ ਨਾ।
ਤਾਂ ਹੀ ਤਾਂ ਮਾਇਆ ਨੀ ਪਤਾ ਵੀ ਜੇ ਉਹਦੀ ਗੌਰ ਆ ਤਾਂ ਫੇਰ ਹੀ ਕੁੜੀਆਂ ਪੜ੍ਹੀ ਜਾਂਦੀਆਂ ਗਾ। ਅਸੀਂ ਰਲ ਮਿਲ ਕੇ ਹੁਣ ਸਾਰੇ ਪਾਲਦੇ ਆ ਕੁੜੀਆਂ ਨੂੰ, ਐ ਥੋੜਾ ਵੀ ਤੂੰ ਕੱਲੀ ਗੌਰ ਕਰੀ ਜਾਨੀ ਹੈਗੀ। ਚੱਲ ਪੁੱਤ ਖੜੀ ਹੋ, ਐ ਮੈਂ ਨਾ ਬਾਹਲੀ ਟੈਨਸ਼ਨ ਕਰੀ ਜਾ, ਆ ਜਾਊਗਾ ਉਹ। ਉਹ ਕੱਪੜੇ ਜੇ ਇਕੱਠੇ ਕਰੇ ਪਏ ਆ, ਜਾ ਧੋ ਲਾ।
ਧੋ ਲੈਣੀ ਆ ਬੇਬੇ।
ਕਿਵੇਂ ਪੁੱਤ ਮਨਿੰਦਰ, ਠੀਕ ਆ ਹੁਣ ਤੂੰ?
ਬਸ ਠੀਕ ਆ ਮਾਂ, ਤੂੰ ਦੱਸ ਕਿਵੇਂ ਆ?
ਮੈਂ ਤਾਂ ਠੀਕ ਆ ਪੁੱਤ, ਮੈਨੂੰ ਕੀ ਹੋਣਾ ਗਾ। ਦਵਾਈ ਲੈ ਲਈ ਤੈਂ?
ਜੀ ਨਹੀਂ ਕਰਦਾ ਮਾਂ ਕੁਝ ਖਾਣ ਪੀਣ ਨੂੰ, ਨਾ ਦਵਾਈ ਲੈਣ ਨੂੰ। ਨਾਲ ਦਵਾਈ ਨੂੰ ਦੱਸ ਕੀ ਆ, ਠੀਕ ਤਾਂ ਹੈਗੀ ਆ ਮੈਂ।
ਪੁੱਤ ਤੂੰ ਨਹੀਂ ਠੀਕ ਹੈਗੀ, ਮੈਨੂੰ ਪਤਾ ਸਾਰਾ। ਹਾਂ, ਤੇਰੀ ਭੂਆ ਦੱਸਦੀ ਸੀ ਮੈਨੂੰ, ਕਹਿੰਦੀ ਆ ਕਿ ਸਾਰੀ ਰਾਤ ਡਰ ਕੇ ਉੱਠ ਹੀ ਗਈ ਤੂੰ। ਦਵਾਈ ਤਾਂ ਲੈ ਲੈ ਪੁੱਤ।
ਪਤਾ ਨਹੀਂ ਭੂਆ ਵੀ ਕਿਉਂ ਨਹੀਂ, ਨਾਲੇ ਮੈਂ ਭੂਆ ਨੂੰ ਕਿਹਾ ਸੀ ਵੀ ਤੂੰ ਮੰਮੀ ਕੋਲ ਕੋਈ ਗੱਲ ਨਾ ਕਰੀ, ਮੰਮੀ ਟੈਨਸ਼ਨ ਲੈ ਜਾਂਦੀ ਆ।
ਪੁੱਤ ਟੈਨਸ਼ਨ ਤਾਂ ਫਿਰ ਹੁਣ ਹੁੰਦੀ ਆ ਮਨਿੰਦਰ, ਟੈਨਸ਼ਨ ਕਿਵੇਂ ਨਾ ਹੋਵੇ, ਇੰਨਾ ਕੁਛ ਹੋ ਗਿਆ।
ਮਾਂ ਹੋ ਤਾਂ ਗਿਆ, ਪਰ ਮੈਂ ਕਿਹੜਾ ਚਾਹੁੰਦੀ ਸੀ ਵੀ ਆਹ ਸਾਰਾ ਕੁਝ ਮੇਰੇ ਨਾਲ ਹੋਵੇ। ਮੇਰੇ ਤੋਂ ਤਾਂ ਆਪ ਉਹ ਸਾਰਾ ਕੁਝ ਭੁੱਲਿਆ ਨਹੀਂ ਜਾਂਦਾ।
ਪੁੱਤ ਤੇਰੇ ਨਾਲ ਤਾਂ ਬੀਤੀਆਂ ਨੇ ਗਿਆ, ਤੂੰ ਤਾਂ ਕਿੱਥੇ ਭੁੱਲੇਂਗੀ, ਭੁੱਲਿਆ ਤਾਂ ਸਾਤੋਂ ਵੀ ਨਹੀਂ ਜਾਂਦਾ ਹੈਗਾ ਵੀ ਆਹ ਕੁਛ ਕੀ ਹੋ ਗਿਆ। ਇਹ ਜਿਹਾ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਤੇਰੇ ਨਾਲ ਐਵੇਂ ਕੁਛ ਹੋ ਸਕਦਾ ਹੈਗਾ।
ਸਹੀ ਗੱਲ ਆ ਮਾਂ, ਕਦੇ ਸੁਪਨੇ 'ਚ ਵੀ ਆਹ ਕੁਝ ਨਹੀਂ ਸੋਚਿਆ ਸੀਗਾ ਵੀ ਜ਼ਿੰਦਗੀ ਇੱਥੇ ਆ ਕੇ ਖੜੀ ਹੋ ਜੂਗੀ, ਵੀ ਇੰਨਾ ਕੁਝ ਸਹਿਣਾ ਪਊਗਾ।
ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਕਰ, ਸਾਰਾ ਕੁਝ ਠੀਕ ਹੋ ਜਾਊਗਾ।
ਮਾਂ ਕਦੋਂ ਠੀਕ ਹੋਊਗਾ? ਮ, ਮੈਂ ਤਾਂ ਐਂ ਕਹਿਣੀ ਆ, ਇਦੋਂ ਤਾਂ ਮੈਨੂੰ ਕੁਛ ਜ਼ਹਿਰ ਦੇ ਦੇ, ਮੈਂ ਮਰ ਜਨੀ ਆ।
ਹਾਏ ਦੇਖ,
ਮੈਂ ਤਾਂ ਔਖੀ ਹੈਗੀ ਆ, ਤੁਸੀਂ ਤਾਂ ਸੌਖੇ ਹੋ ਜਾਓਗੇ।
ਨਾ ਪੁੱਤ, ਅੱਜ ਤਾਂ ਤੂੰ ਇਹ ਗੱਲ ਕਹੀ ਸੀ, ਏਦੋਂ ਮੁੜ ਕੇ ਇਹ ਗੱਲ ਨਾ ਕਹੀਂ ਪੁੱਤ। ਤੇਰੇ ਬਿਨਾਂ ਸਾਡਾ ਕੌਣ ਹੈਗਾ ਹੈ? ਤੈਨੂੰ ਦੇਖ ਦੇਖ ਜਿਉਂਦੀ ਆ ਮੈਂ ਤਾਂ। ਨਾ ਧੀਏ, ਇਹੋ ਜਿਹਾ ਕੁਛ ਨਾ ਬੋਲਿਆ ਕਰ ਤੂੰ।
ਮਾਂ ਹੋਰ ਕੀ ਕਰਾਂ, ਆ ਮੇਰੇ ਕਰਕੇ ਦੇਖ ਲੈ ਤੂੰ, ਭੂਆ, ਡੈਡੀ, ਵੀਰਾ, ਭਾਬੀ ਸਾਰੇ ਦੁਖੀ ਨੇ। ਸਾਰੇ ਕਿੰਨੇ ਵਧੀਆ ਹੁੰਦੇ ਸੀਗੇ ਜਦੋਂ ਮੇਰਾ ਵਿਆਹ ਹਜੇ ਹੋਇਆ ਨਹੀਂ ਸੀਗਾ, ਸਾਰੇ ਇੰਨੇ ਖੁਸ਼ ਰਹਿੰਦੇ ਸੀ, ਇੰਨੇ ਵਧੀਆ ਰਹਿੰਦੇ ਸੀ। ਅੱਜ ਜਦੋਂ ਦਾ ਮੇਰਾ ਵਿਆਹ ਹੋਇਆ ਉਦੋਂ ਬਾਅਦ ਚ ਆਹ ਸਾਰਾ ਕੁਝ ਮੇਰੇ ਨਾਲ ਹੋਇਆ, ਸਾਰਿਆਂ ਦੀ ਜ਼ਿੰਦਗੀ ਚ ਆਹ ਕੁਝ ਚੱਲ ਪਿਆ, ਰੋਣਾ ਧੋਣਾ, ਬਸ ਆਹੀ ਕੁਝ ਚੱਲੀ ਜਾਂਦਾ ਰਹਿੰਦਾ ਘਰੇ। ਕਦੇ ਖੁਸ਼ੀਆਂ ਆਈਆਂ ਹੀ ਨਹੀਂ। ਜੇ ਘਰੇ ਖੁਸ਼ੀਆਂ ਆਈਆਂ ਸੀਗੀਆਂ, ਆਪਣੇ ਘਰੇ ਛੋਟਾ ਜਿਹਾ ਜਵਾਕ ਆਉਣਾ ਸੀਗਾ, ਉਹਦੀਆਂ ਖੁਸ਼ੀਆਂ ਵੀ ਨਹੀਂ ਮਨਾਈਆਂ ਗਈਆਂ ਆਪਣੇ ਤਾਂ ਚੱਜ ਨਾਲ।
ਕੋਈ ਨਾ ਪੁੱਤ, ਇਹਦੇ ਵਿੱਚ ਤੇਰਾ ਕੀ ਕਸੂਰ ਆ?
ਮੇਰਾ ਹੀ ਕਸੂਰ ਆ ਮਾਂ, ਮੇਰਾ ਹੀ ਕਸੂਰ ਆ ਸਾਰਾ। ਮੇਰੇ ਕਰਕੇ ਤਾਂ ਹੋ ਰਿਹਾ, ਮੇਰੇ ਪਿੱਛੇ ਤਾਂ ਕਿੱਕਰ ਸਿੰਘ ਪਿਆ, ਮੇਰੇ ਕਰਕੇ ਹੋ ਰਿਹਾ ਆਪਣੇ ਨਾਲ ਉਹ ਸਾਰਾ ਕੁਝ ਮੇਰੇ ਕਰਕੇ ਹੀ ਤਾਂ ਕਰੀ ਜਾਂਦਾ।
ਨਹੀਂ ਪੁੱਤ ਪੁੱਤ ਫਿਰ ਤੇਰੇ ਕਰਕੇ ਤੂੰ ਜਾਣ ਬੁੱਝ ਕੇ ਤਾਂ ਨਹੀਂ ਕਰ ਰਹੀ, ਇਹ ਤਾਂ ਕਰਮਾਂ ਦੀਆਂ ਗੱਲਾਂ ਨੇ ਪੁੱਤ, ਤੇਰੇ ਕਰਮਾਂ ਦੇ ਵਿੱਚ ਇਹ ਦੁੱਖ ਲਿਖਿਆ ਹੋਇਆ ਸੀ।
ਮਾੜੇ ਕਰਮ ਸੀ ਮੇਰੇ, ਮਾੜੇ ਕਰਮ ਆ ਮਾਂ, ਰੱਬ ਨੇ ਮਾੜੇ ਕਰਮ ਲਿਖਤੇ ਮੇਰੇ। ਮੈਂ ਤਾਂ ਹੀ ਕਹਿੰਦੀ ਆ ਮਾਂ, ਮੈਨੂੰ ਮਾਰ ਦੇ ਮਾਂ, ਮੈਨੂੰ ਮਾਰ ਦੇ, ਬਾਹਲੀ ਵਧੀਆ ਰਹੇਂਗੀ।
ਮਨਿੰਦਰ ਚੁੱਪ ਨਹੀਂ ਕਰਦੀ ਤੂੰ, ਐ ਬੋਲੀ ਜਾਂਦੀ ਹੈਗੀ। ਤੈਨੂੰ ਪਤਾ ਤੇਰੀ ਮਾਂ ਤੇ ਕੀ ਬੀਤਦੀ ਹੈ ਜਦੋਂ ਤੂੰ ਐ ਕਹਿੰਦੀ ਹੈਗੀ। ਮੈਂ ਕੀ ਕਰਾਂ, ਤੈਨੂੰ ਜਨਮ ਦੇ ਕੇ ਹੁਣ ਹੱਥ ਹੀ ਮਾਰਦਾ, ਇਹ ਕਰ ਸਕਦੀ ਹੈ ਇੱਕ ਮਾਂ? ਨਹੀਂ ਪੁੱਤ, ਤੂੰ ਐਵੇਂ ਨਾ ਬੋਲ, ਸਾਰਾ ਕੁਝ ਠੀਕ ਹੋ ਜਾਊਗਾ।
ਸਹੀ ਗੱਲ ਆ। ਸਿਆਣੇ ਐਵੇਂ ਨਹੀਂ ਕਹਿੰਦੇ ਵੀ ਲੋਕ ਧੀਆਂ ਜੰਮਣ ਤੋਂ ਤਾਂ ਹੀ ਡਰਦੇ ਨੇ ਵੀ ਉਹਨਾਂ ਦਾ ਮਾੜਾ ਨਾ ਲਿਖਿਆ ਹੋਵੇ। ਜਦੋਂ ਧੀਆਂ ਦਾ ਮਾੜਾ ਲਿਖਿਆ ਹੁੰਦਾ ਨਾ, ਪਿੱਛੇ ਮਾਪੇ ਬਹੁਤ ਦੁਖੀ ਹੁੰਦੇ ਨੇ।
ਇਹ ਤਾਂ ਗੱਲ ਹੈਗੀ ਆ ਪੁੱਤ, ਤਾਈਓ ਡਰਦਾਗਾ ਹਰ ਇੱਕ। ਜੇ ਤਾਂ ਅੱਗੇ ਪਰਿਵਾਰ ਚੰਗਾ ਮਿਲ ਜੇ ਤਾਂ ਤਾਂ ਸੌਖੀ ਜ਼ਿੰਦਗੀ ਧੀ ਦੀ ਟੱਪ ਜਾਂਦੀ ਆ, ਜੇ ਮਾੜੇ ਮਿਲ ਜਾਣ ਤਾਂ ਸਾਰੀ ਜ਼ਿੰਦਗੀ ਔਖੀ, ਨਾਲੇ ਧੀ ਔਖੀ ਤੇ ਨਾਲੇ ਮਾਪੇ ਔਖੇ।
ਮਾਂ, ਕੁੜੀਆਂ ਦੀ ਜ਼ਿੰਦਗੀ 'ਚ ਇੰਨਾ ਦੁੱਖ ਕਾਹਤੋਂ ਲਿਖਿਆ ਹੁੰਦਾ? ਕੁੜੀਆਂ ਨੂੰ ਕਿਉਂ ਨਹੀਂ ਕੋਈ ਸਮਝ ਸਕਦਾ?
ਪੁੱਤ, ਕਰਮਾਂ ਦੀ ਗੱਲ ਹੈਗੀ, ਧੀਆਂ ਵਿੱਚ ਸੌਖੀਆਂ ਵੀ ਬਥੇਰੀਆਂ ਨੇਗੀਆਂ। ਕੁੜੀਆਂ ਨੂੰ ਪੁੱਤ ਕੋਈ ਨਹੀਂ ਸਮਝਦਾ ਹੈਗਾ। ਕੁੜੀਆਂ ਨੂੰ ਤਾਂ ਸਾਰੀ ਉਮਰ ਜਦੋਂ ਦੀ ਜਨਮ ਲੈ ਲੈਂਦੀ ਆ, ਇੱਕੋ ਗੱਲ ਕਿਹਾ ਜਾਂਦਾ ਕਿ ਇਹ ਬਗਾਨੇ ਘਰ ਦੀ ਹੈਗੀ, ਤੇ ਜਦੋਂ ਸਹੁਰੀ ਵਗ ਜਾਂਦੀ ਆ ਤਾਂ ਵੀ ਉਹਨੂੰ ਇਹੀ ਗੱਲ ਕਹਿੰਦੇ ਨੇ ਕਿ ਇਹ ਬਗਾਨੀ ਆ। ਹੁਣ ਤੱਕ ਇਹ ਨਹੀਂ ਪਤਾ ਲੱਗਿਆ ਹੈਗਾ ਵੀ ਰੱਬ ਨੇ ਕੁੜੀਆਂ ਦਾ ਘਰ ਕਿਹੜਾ ਬਣਾਇਆ ਹੈਗਾ।
ਸਹੀ ਗੱਲ ਆ ਮਾਂ, ਸੱਚੀ ਕੁੜੀਆਂ ਦਾ ਕੋਈ ਘਰ ਨਹੀਂ ਹੁੰਦਾ ਤੇ ਨਾ ਹੀ ਕੁੜੀਆਂ ਦਾ ਕੋਈ ਦੁੱਖ ਸੁਣਨ ਵਾਲਾ ਹੁੰਦਾ। ਸਾਰੇ ਤਾਨੇ ਦੇਣ ਵਾਲੇ ਹੀ ਹੁੰਦੇ ਆ, ਕੁੜੀਆਂ ਨੂੰ ਇਸਤੇਮਾਲ ਕਰਨ ਵਾਲੇ ਹੀ ਹੁੰਦੇ ਆ ਸਾਰੇ, ਕੋਈ ਨਹੀਂ ਉਹਨਾਂ ਦਾ ਦੁੱਖ ਦਰਦ ਸਮਝਦਾ।
ਪੁੱਤ, ਤੂੰ ਇਹ ਗੱਲਾਂ ਕਾਹਤੋਂ ਸੋਚਦੀ ਹੈਗੀ? ਅਸੀਂ ਤਾਂ ਤੇਰੇ ਨਾਲ ਆ ਨਾ। ਧੀਆਂ ਦਾ ਦੁੱਖ ਹਮੇਸ਼ਾ ਮਾਪੇ ਸੁਣਦੇ ਹੁੰਦੇ ਨੇ, ਤੇ ਜਿੰਨਾ ਚਿਰ ਮਾਪੇ ਨੇ ਨਾ ਤੇ ਉਨੇ ਚਿਰ ਪੇਕੇ ਹੁੰਦੇ ਨੇ ਧੀਆਂ ਦੇ।
ਮਾਂ, ਤੈਨੂੰ ਪਤਾ ਕੱਲ ਦੀ ਤੂੰ ਵੀ ਮੇਰੇ ਕੋਲ ਬੈਠੀ ਆ, ਭੂਆ ਵੀ ਆ ਜਾਂਦੀ ਆ, ਨਾ ਤਾਂ ਡੈਡੀ ਇੱਕ ਵਾਰੀ ਵੀ ਮੇਰੇ ਕੋਲ ਆਇਆ ਤੇ ਨਾ ਹੀ ਵੀਰਾ ਮੇਰੇ ਕੋਲ ਆਇਆ। ਕੀ ਪਤਾ ਉਹਨਾਂ ਦੇ ਮਨ 'ਚ ਕੀ ਕੀ ਗੱਲਾਂ ਚੱਲਦੀਆਂ ਹੋਣਗੀਆਂ, ਕਿਉਂ ਨਹੀਂ ਆਏ ਉਹ ਮੇਰੇ ਨਾਲ, ਕਿ ਮੇਰੇ ਨਾਲ ਗੁੱਸੇ ਨੇ ਉਹ?
ਨਹੀਂ ਨਹੀਂ ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤਾਂ ਤਾਂ ਨਹੀਂ ਆਏ ਤੈਨੂੰ ਦੇਖ ਕੇ, ਤੈਨੂੰ ਪਤਾ ਤੇਰਾ ਬਾਪ ਕਿੰਨਾ ਦੁਖੀ ਹੁੰਦਾ, ਤੇ ਤੇਰਾ ਭਰਾ ਤਾਂ ਤੈਨੂੰ ਦੇਖ ਕੇ ਨਾ ਪਤਾ ਹੀ ਆ ਤੈਨੂੰ ਪੁੱਤ ਉਹ ਕਿਵੇਂ ਘਾਬਰਦਾਗਾ।
ਫਿਰ ਮਾਂ
ਹੁਣ ਤਾਂ ਮਸਾ ਰੋਕ ਰੋਕ ਰੱਖਿਆ ਹੋਇਆ ਹੈਗਾ।
ਇੱਕ ਵਾਰੀ ਤਾਂ ਮੇਰੇ ਕੋਲ ਆ ਜਾਣ, ਮੇਰੇ ਕੋਲ ਬੈਠ ਜਾਣ, ਮੈਨੂੰ ਵੀ ਆਇਆ।
ਕੋਈ ਨਾ ਪੁੱਤ, ਆ ਜਾਣਗੇ, ਤੇ ਨਾਲ ਨਾ ਤੂੰ ਉਹਨਾਂ ਦੇ ਸਾਹਮਣੇ ਰੋਈ ਨਾ ਜਾਵੇ ਚੰਗਾ। ਤੈਨੂੰ ਦੇਖ ਕੇ ਤਾਂ ਪੁੱਤ ਤੇਰਾ ਪਿਓ ਜਮੀ ਟੁੱਟ ਜਾਂਦਾ ਹੈਗਾ।
ਨਾ ਨਾ ਮਾਂ, ਮੈਂ ਕਾਹਤੋਂ ਰੋਣਾ, ਮੈਂ ਨਹੀਂ ਰੋਂਦੀ, ਨਾਲੇ ਹੁਣ ਤਾਂ ਜਮਾਂ ਹੀ ਨਹੀਂ ਰੋਂਦੀ। ਹੁਣ ਤਾਂ ਨਾ ਮੈਂ ਜਿਹੜਾ ਕੁਛ ਮੇਰੇ ਨਾਲ ਹੋਇਆ ਉਹਦਾ ਬਦਲਾ ਲੈਣਾ, ਇਦੋਂ ਪਹਿਲਾਂ ਜਿਹੜਾ ਕੁਛ ਵੀ ਹੋ ਗਿਆ ਚੁੱਪ ਕਰਕੇ ਸਹਿ ਲਿਆ, ਪਰ ਹੁਣ ਨਹੀਂ ਮਾਂ, ਹੁਣ ਤਾਂ ਮੈਨੂੰ ਆਪਦੀ ਮੌਤ ਦਾ ਵੀ ਕੋਈ ਡਰ ਨਹੀਂ, ਮੈਨੂੰ ਮਰਨਾ ਕਿਉਂ ਨਾ ਪੈ ਜੇ, ਪਰ ਕਿੱਕਰ ਸਿੰਘ ਨੂੰ ਤਾਂ ਮੈਂ ਸਜ਼ਾ ਦਵਾ ਕੇ ਰਹੂੰਗੀ।
ਕੋਈ ਨਾ ਪੁੱਤ, ਸਜ਼ਾ ਤਾਂ ਉਹਨੂੰ ਦਵਾਉਣੀ ਦਵਾਉਣੀ ਆ। ਉਹ ਤਾਂ ਪਹਿਲਾਂ ਹੀ ਸੁੱਟ ਗਿਆ ਸੀਗਾ ਉਦੋਂ, ਪਰ ਹੁਣ ਨਹੀਂ, ਹੁਣ ਉਹਨੂੰ ਕੋਈ ਮੌਕਾ ਨਹੀਂ ਹੈਗਾ। ਚੱਲ ਪੁੱਤ, ਤੂੰ ਦਵਾਈ ਲੈ।
ਠੀਕ ਪਈ ਸੀ ਮਾਂ ਤੈਨੂੰ ਦਵਾਈ। ਮੈਂ ਸਹੀ ਮੈਂ ਤਾਂ ਸੱਚੀ ਜੀ ਨਹੀਂ ਕਰਦਾ ਮਾਂ ਦਵਾਈ ਲੈਣ ਨੂੰ।
ਪੁੱਤ, ਦਵਾਈ ਨਾਲ ਕੀ ਗੁੱਸਾ ਹੈਗਾ? ਦਵਾਈ ਤਾਂ ਲੈਣੀ ਹੈ ਤੇ ਆਪਦਾ ਸਰੀਰ ਤੰਦਰੁਸਤ ਕਰਨਾ ਤਾਂ ਹੀ ਲੈਣੀ ਹੈ। ਇਹ ਇਹ ਕਿਹੜਾ ਕੋਈ ਚੌ ਨੂੰ ਲੈਣੀ ਆਪਾਂ ਨੇ।
ਨਾਲੇ ਮੈਂ ਕਹਿੰਦੀ ਸੀ ਭਾਬੀ ਨਹੀਂ ਆਈ, ਕੀ ਗੱਲ?
ਉਹ ਆ ਜੂਗੀ ਪੁੱਤ। ਤੇਰਾ ਬਾਈ ਕਹਿੰਦਾ ਸੀ, ਕਹਿੰਦਾ ਮੈਂ ਜਾ ਕੇ ਲੈ ਕੇ ਆਉਂਗਾ, ਲਿਆਊਗਾ ਉਹਨੂੰ ਕੋਈ।
ਅੱਛਾ। ਹੋਰ ਮੈਂ ਫੋਨ ਵੀ ਲਾਇਆ ਸੀਗਾ ਭਾਬੀ ਨੂੰ, ਪਤਾ ਨਹੀਂ ਮੇਰਾ ਫੋਨ ਚੱਕਿਆ ਨਹੀਂ ਭਾਬੀ ਨੇ।
ਹਾਂ, ਅੱਛਾ, ਕੋਈ ਨਾ ਕੋਈ ਨਾ, ਆ ਜੂਗੀ ਪੁੱਤ।
ਹਾਂ। ਠੀਕ ਤਾਂ ਹੈ ਨਾ? ਮੇਰੇ ਪਿੱਛੋਂ ਕੋਈ ਗੱਲ ਹੋਈ ਤਾਂ ਨਹੀਂ ਨਾ?
ਨਾ ਨਾ ਪੁੱਤ, ਠੀਕ ਆ ਹੋ ਜਮੀ, ਕੋਈ ਗੱਲਬਾਤ ਨਹੀਂ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ।
ਕੀ ਕਰੀ ਜਾਂਦੀ ਹੈ ਰਸੋਈ ਵਿੱਚ?
ਆਹ ਦੇਖ ਮਾਂ, ਆਹ ਮਾੜੇ ਜਿਹੀ ਸਫਾਈ ਜੀ ਕਰੀ ਜਾਂਦੀ ਸੀ ਰਸੋਈ ਦੀ।
ਚੱਲ।
ਦੇਖ ਲੈ ਮਾਂ, ਆ ਮੇਰੇ ਸੱਸ ਦੀਆਂ ਸੁਣ ਲੈ ਗੱਲਾਂ।
ਕਿਉਂ, ਕੀ ਕਹਿੰਦੀ ਹੈ ਤੈਨੂੰ?
ਕਹਿਣਾ ਕੀ ਹੈ, ਮੈਂ ਫੋਨ ਲਾਈ ਜਾਂਦੀ ਹਾਂ, ਲੈ ਸੁੱਚ ਆਫ ਕਰੀ ਬੈਠਾ ਫੋਨ। ਫੇਰ ਤੂੰ ਕਹਿ ਦਿੰਨੀ ਐ ਅਖੇ ਲੈ ਦੱਸ ਮੇਰਾ ਹੀ ਕਸੂਰ ਹੈ।
ਤੇਰਾ ਤਾਂ ਕਿਉਂ ਕਸੂਰ ਹੈ ਭਾਈ, ਹੈ ਸੁੱਚ ਆਫ ਕਰ ਰੱਖੀ ਹੈ, ਫੇਰ ਕੋਈ ਕਾਂਡ ਕਰਤਾ ਹੋਊਗਾ, ਇਹਦਾ ਕੀ ਪਤਾ, ਜਨਾਨੀ ਬਾਜ ਤਾਂ ਹੈਗਾ, ਲੈ ਗਿਆ ਹੋਊ ਕੋਈ ਕਿਸੇ ਦੀ ਹੋਰ ਤੀਵੀਂ।
ਨੀ ਮਾਂ, ਮੈਨੂੰ ਤਾਂ ਉਹ ਜਿਹੜਾ ਨਾਲ ਗਿਆ ਹੈਗਾ ਉਹਦੇ ਵੀ ਨੰਬਰ ਦਾ ਨਹੀਂ ਪਤਾ। ਬੇਬੇ ਨੂੰ ਪੁੱਛਿਆ, ਪਤਾ ਨਹੀਂ ਪਤਾ ਤਾਂ ਹੋਊਗਾ, ਜਾਣ ਕੇ ਨਹੀਂ ਦੱਸਦੀ। ਅਖੇ ਉਹਦਾ ਨੰਬਰ ਮੇਰੇ ਕੋਲ ਕਿੱਥੇ ਆ ਗਿਆ ਪੁੱਤ।
ਨਹੀਂ ਇਹ ਕਹਿੰਦੇ ਉਹਨਾਂ ਕਿ ਜੱਟ ਜੱਟਾਂ ਦੇ ਸਾਲੇ ਵਿੱਚੇ ਘਾਲੇ ਮਾਲੇ, ਉਹੇ ਜਿਹਾ ਉਹ ਹੈ, ਤੇ ਤੂੰ ਉਹਨੂੰ ਭਲਾ ਸਮਝਦੀ ਐ?
ਜੇ ਮੈਂ ਕਿਹਾ, ਅਖੇ ਪੁੱਤ ਤੂੰ ਤਾਂ ਊਂ ਹੀ ਸੋਚ ਕਰੀ ਜਾਂਦੀ ਰਹਿੰਦੀ ਐ, ਉਹ ਤਾਂ ਹੜਾਂ 'ਚ ਗਿਆ ਹੈਗਾ। ਲੈ
ਇਹਨੂੰ ਪਤਾ ਹੀ ਹੈ, ਇਹ ਸਭ ਇਹਦੀ ਇੱਕ ਰਾਏ ਹੈ, ਇਹਨੂੰ ਸਾਰੀ ਗੱਲ ਦਾ ਪਤਾ ਹੁੰਦਾ ਹੈ, ਜਾਣ ਕੇ ਪਰਦੇ ਪਾਉਂਦੀ ਆ ਆਪਦੀ ਪੁੱਤ ਦੇ ਗੱਲ ਤੇ ਵੀ ਕੋਈ ਮੇਰੇ ਪੁੱਤ ਦੇ ਚੋਂ ਕੋਈ ਕਮੀ ਨਾ ਕੱਢ ਦੇ।
ਹੋਰ ਮਾਂ, ਮੈਨੂੰ ਤਾਂ ਐਂ ਸੋਚ ਲੱਗੀ ਪਈ ਵੀ ਬੰਦ ਕਾਹਤੋਂ ਕਰ ਲਿਆ ਫੋਨ, ਕਿਤੇ ਹੋਰ ਨਾ ਕੋਈ ਨਵਾਂ ਸਿਆਪਾ ਸੇੜ ਲਿਆ ਹੋਵੇ।
ਮੈਂ ਤੈਨੂੰ ਦੱਸਾਂ, ਮੈਨੂੰ ਤਾਂ ਉਹਦੀ ਦੋਨਾਂ ਤੇ ਸ਼ੱਕ ਜਿਹਾ ਹੋਇਆ ਪਿਆ ਸੀ, ਕਿਵੇਂ ਜੇ ਕਰੀ ਜਾਂਦੇ ਸੀ, ਕੀ ਪਤਾ ਕੀ ਗੱਲ ਹੈ, ਹੜਾਂ ਵੱਲ ਗਿਆ ਹੈ ਕਿ ਕਿਤੇ ਹੋਰ ਗਿਆ, ਕਿਹੜੀ ਇਹ ਸੇਵਾ ਕਰਨ ਗਿਆ ਹੋਊਗਾ, ਇਹਨਾਂ ਦੇ ਲੱਛਣ ਹੈਗੇ ਆ ਇਹੋ ਜੇ ਵੀ ਇਹ ਉਧਰ ਜਾਇਆ ਹੋਣਗੇ।
ਨਾ ਹਜੇ ਉਹ ਕੁੜੀ ਜੀ ਦਾ ਮਨਿੰਦਰ ਦਾ ਕੋਈ ਮੂੰਹ ਸਿਰ ਹੋਇਆ, ਉਹਦਾ ਨਹੀਂ ਪਤਾ ਲੱਗਿਆਗਾ। ਜੇ ਉਹਦਾ ਹੀ ਪਤਾ ਲੱਗ ਜੇ, ਚਲ ਆਪਦੇ ਮਨ ਨੂੰ ਤਸੱਲੀ ਹੋ ਜੇ।
ਮੈਂ ਫੋਨ ਕਰਕੇ ਨਾ ਪੁੱਛਾਂ?
ਹਾਂ ਮਾਂ, ਕਿਹਨੂੰ ਫੋਨ ਕਰੇਂਗੀ ਤੂੰ?
ਹਨਾ, ਮੈਂ ਕਰ ਦੋ ਦਿਨ ਉਹਦੇ ਭੂਆ ਨੇ ਨੰਬਰ ਦਿੱਤਾ ਸੀ ਮੈਨੂੰ।
ਅੱਛਾ, ਹੈਗਾ ਤੇਰੇ ਕੋਲ ਨੰਬਰ?
ਜਿੱਦੇ ਹਾਂ ਹੈਗਾ।
ਹਾਂ ਮਾਂ, ਫਿਰ ਤਾਂ ਤੂੰ ਕਰਕੇ ਪੁੱਛ ਲੈ ਸੱਚੀ, ਫਿਰ ਮੇਰੇ ਮਨ ਨਾ ਥੋੜਾ ਜਿਹਾ ਹੌਲਾ ਹੋ ਜੇ।
ਹਾਂ।
ਹੁਣ ਤਾਂ ਮੈਨੂੰ ਇੰਨੀ ਸੋਚ ਲੱਗੀ ਪਈ ਹੈ ਵੀ ਪੱਕਾ ਕਿਤੇ ਮਨਿੰਦਰ ਨੂੰ ਨਾ ਮਨਿੰਦਰ ਕੋਲ ਨਾ ਗਿਆ ਹੋਵੇ ਜਾਂ ਮਨਿੰਦਰ ਨੂੰ ਨਾ ਲੈ ਕੇ ਗਿਆ ਹੋਵੇ।
ਕੀ ਪਤਾ ਭਾਈ, ਮੈਨੂੰ ਤਾਂ ਕੋਈ ਇਹਦੀ ਸਮਝ ਨਹੀਂ ਲੱਗਦੀ।
ਲੈ ਤੇ ਫੋਨ ਕਰਕੇ ਪੁੱਛ ਲਈ ਹੁਣ ਤੂੰ, ਕੋਈ ਤਾਂ ਦੱਸਣਗੇ ਹੀ ਗੱਲਬਾਤ ਵੀ ਕੀ ਗੱਲ ਹੈ, ਕੀ ਬਾਤ ਹੈ ਭਾਈ, ਵੀ ਕਿੱਥੇ ਹੈ ਮਨਿੰਦਰ, ਕਿਵੇਂ ਹੈ, ਕੋਈ ਪਤਾ ਸ਼ਤਾ ਲੱਗਿਆ ਕਿ ਨਹੀਂ ਲੱਗਿਆ।
ਕੀ ਪਤਾ ਜਵਾਕੜੀ। ਚੱਲ ਉਧਰ ਤਾਂ ਫੋਨ ਕਰ ਲੂੰ ਮੈਂ, ਚੱਲ ਉਹ ਤਾਂ ਪੁੱਛ ਲੂੰਗੀ, ਉਹਨਾਂ ਦੀ ਵੀ ਫਿਕਰ ਲੱਗੀ ਪਈ ਐ, ਇਹਦੀ ਜ਼ਿਆਦਾ ਫਿਕਰ ਲੱਗ ਗਈ ਮੈਨੂੰ, ਇਹਦੀ ਸਮਝ ਨਹੀਂ ਆਉਂਦੀ ਇਹ ਕਰਦਾ ਕੀ ਐ।
ਉਹੀ ਤਾਂ ਗੱਲ ਹੈ ਮਾਂ, ਜੇ ਹੁਣ ਬਾਈ ਹੋਰਾਂ ਨੂੰ ਦੱਸਦੇ ਆ ਤਾਂ ਤਾਂ ਵੀ ਨਵਾਂ ਜੱਬ ਖੜਾ ਹੋ ਜਾਊਗਾ, ਉਹਨਾਂ ਨੇ ਤਾਂ ਫਿਰ ਉਹੀ ਗੱਲ, ਫੇਰ ਕਲੇਸ਼ ਵੱਧ ਜਾਊਗਾ। ਫੇਰ ਇਹ ਨਹੀਂ ਮਾਣ, ਉਦੋਂ ਹੀ ਕਹਿ ਦਿੰਦੀ ਹੈ ਲੈ ਤੂੰ ਤਾਂ ਆਪਣੇ ਭਰਾਵਾਂ ਨੂੰ ਉਂਗਲਾਂ ਲਾਤੀਆਂ ਨਾ, ਆਪਦੇ ਭਰਾਵਾਂ ਨੂੰ ਮਗਰ ਚੜਾਤਾ।
ਲੈ ਮੁੰਡਿਆਂ ਬਾਰੇ ਤਾਂ ਕਹਿਣ ਲੱਗੇ ਨਾ ਨਾ ਉਹਨਾਂ ਤੋਂ ਕੀ ਕਰਾਉਣਾ, ਨਾ ਨਾ ਬਸ ਰਹਿਣ ਦੋ, ਅਸੀਂ ਇਕੱਲੇ ਜਾਵਾਂਗੇ।
ਤੂੰ ਤਾਂ ਬਥੇਰਾ ਬੋਲਦੀ ਆ, ਉਦੋਂ ਜਿੱਦ ਨਾ ਕੀਤੀ ਗਈ ਵੀ ਭਾਈ ਮੁੰਡਾ ਨਾਲ ਜਾਊਗਾ ਤੇਰੇ।
ਕਿਹਾ ਕਿਹਾ ਤਾਂ ਸੀ ਮੈਂ ਕਿ ਨਹੀਂ ਨਹੀਂ ਸਾਡੇ ਨਾਲ ਹੋਰ ਜਾਣਗੇ ਹੋਰ ਜਾਣਗੇ, ਮੈਂ ਆਖਿਆ ਕੀ ਇਹਦੇ ਨਾਲ ਮੱਥਾ ਮਾਰਨਾ, ਕਾਹਦੇ ਵਾਸਤੇ ਆਪਾਂ ਜਿੱਦ ਕਰਨੀ ਹੈ, ਦਫਾ ਹੋਣ ਮੈਂ ਕਿਹਾ ਖੜੇ ਹੋ ਕੇ।
ਚੱਲ ਦੇਖ ਲੈ, ਨਾਲੇ ਉਹ ਕਿਤੇ ਭੇਜੇ ਜੇ ਦਾ ਨੰਬਰ ਦਾ ਪਤਾ ਕਰ ਲੈ, ਕੀ ਪਤਾ ਉਹਦਾ ਨੰਬਰ ਮਿਲ ਜੇ ਤੇ ਪਤਾ ਕਰ ਲਈਏ। ਹੁਣ ਜਿੰਨਾ ਚਿਰ ਉਹਦਾ ਨੰਬਰ ਨਹੀਂ ਲੱਗਦਾ, ਮੈਨੂੰ ਤਾਂ ਐਂ ਸੋਚ ਲੱਗੀ ਰਹੂ।
ਹੁਣ ਭੇਜੇ ਦਾ ਰੁੜ ਜਾਣੇ ਦਾ ਨੰਬਰ ਕਿੱਥੋਂ ਲਵਾਂ ਮੈਂ, ਹੈ
ਭੇਜੇ ਦਾ ਭਾਈ ਮੇਰੇ ਨੰਬਰ ਦਾ ਮੈਨੂੰ ਵੀ ਨਹੀਂ ਪਤਾ, ਮੈਂ ਤੈਨੂੰ ਦੱਸ ਕੇ ਹਟੀ ਆਂ ਪੁੱਤ, ਮੈਂ ਕਿਹਾ ਮੈਨੂੰ ਨਹੀਂ ਉਹਦੇ ਨੰਬਰ ਦਾ ਪਤਾਗਾ। ਉਹ ਤਾਂ ਜਦੋਂ ਚਾਰਜ ਹੀ ਨਹੀਂ ਲਾਇਆ ਭੈਣੇ, ਉਹ ਉਹਦੇ ਖੇਤੋਂ ਆਏ, ਉਹਨੇ ਚਾਰਜ ਨਹੀਂ ਫੋਨ ਲਾਇਆ, ਉਹ ਫੋਨ ਹੀ ਉਹਦਾ ਬੰਦ ਹੋਇਆ ਪਿਆਗਾ।
ਨਾ ਗੱਡੀਆਂ 'ਚ ਥਾਂ ਥਾਂ ਚਾਰਜ ਵਾਲੀ ਉਹ ਹੁੰਦੀ ਹੈ ਸੁੱਚ ਜੀ, ਨਾਲ ਲੈ ਜਾਂਦਾ ਭਾਈ, ਚਾਰਜ ਦਾ ਕਿਉਂ ਨਹੀਂ ਲਾਇਆ? ਕੀ ਪਤਾ ਕੀ ਗੱਲ ਹੈ।
ਉਹ ਉਹ ਚਾਰਜ ਤਾਂ ਉਹਦਾ ਘਰੇ ਪਿਆਗਾ, ਘਰੇ ਭੁੱਲ ਗਿਆ ਉਹ।
ਤੇ ਉਹ ਤਾਂ ਲੈ ਕੇ ਗਿਆ ਹੋਊਗਾ, ਰੁੜ ਜਾਣਾ ਭੇਜਾ ਭੂਜਾ, ਉਹ ਤਾਂ ਨਾਲ ਲੈ ਕੇ ਗਿਆ ਹੋਊਗਾ ਆਪਦਾ ਚਾਰਜ।
ਭੇਜ ਹੁਣ ਕੀ ਪਤਾ ਭੇਜਾ ਲੈ ਕੇ ਗਿਆ ਕਿ ਭਾਈ ਲੈ ਕੇ ਨਹੀਂ ਗਿਆਗਾ। ਮੈਂ ਤਾਂ ਉਹਦੇ ਨੰਬਰ ਦਾ ਭੇਜੇ ਦਾ ਪਤਾ ਨਹੀਂਗਾ, ਨਾ ਮੈਂ ਕਿਤੇ ਉਹਨੂੰ ਭਾਈ ਫੋਨ ਫਾਨ ਲਾਇਆਗਾ ਕਿਤੇ, ਜਦੋਂ ਮੈਨੂੰ ਲੋੜ ਹੀ ਨਹੀਂ ਪਈ ਮੁੰਡੇ ਕੋਲੇ ਫੋਨ ਹੈਗਾਗਾ।
ਪਤਾ ਨਹੀਂ ਕੱਲੀ ਮੈਂ ਹੀ ਕਲਪਨਾ ਕਰੀ ਜਾਨੀ ਆ, ਹੈ ਤੁਹਾਨੂੰ ਤਾਂ ਕੋਈ ਫਿਕਰ ਹੀ ਨਹੀਂ ਗੀ ਵੀ ਕਿੱਧਰ ਗਿਆ ਉਹ ਕਿੱਧਰ ਨਹੀਂ ਗਿਆ, ਮੇਰੀ ਜਾਨ ਤੇ ਬਣੀਆਂ ਪਈਆਂ।
ਭੈਣ ਜੀ ਗੱਲ ਗੱਲ ਸੁਣ, ਸੁੱਕੀ ਦੀ ਗੱਲ ਨਹੀਂ ਇਹ, ਇਹ ਸਹੀ ਕਹਿੰਦੀ ਹੈ ਮੇਰੀ ਧੀ।
ਨਾ ਤੇ ਮੈਂ ਇਕੱਲੀ ਕਲਪਨਾ ਕਰੀ ਜਾਂਦੀ ਆ, ਤੂੰ ਕਰੀ ਜਾ ਕਲਪਨਾ ਸੁੱਕੀ।
ਮਾੜਾ ਮੋਟਾ ਤੁਸੀਂ ਉਹਨੂੰ ਤਾੜ ਕੇ ਪੁੱਛਿਆ ਕਰੋ ਵੀ ਭਾਈ ਤੂੰ ਕਿੱਥੇ ਜਾਣਾ, ਕੀ ਕਰਦਾ ਹੈ? ਤੂੰ ਤਾਂ ਜਿਵੇਂ ਉਹ ਕਹਿੰਦਾ ਹਾਂ ਪੁੱਤ ਹਾਂ ਪੁੱਤ ਐ ਕਰਦਾ ਨਹੀਂ ਹੈ।
ਨੀ ਭੈਣੇ ਅਕੇ ਤਾੜ ਕੇ ਕਿਹਾ ਕਰ, ਤਾੜ ਕੇ ਕਾਹਤੋਂ ਨੀ ਕਹਿੰਦੀ, ਮੈਂ ਸਾਰਾ ਉਹਨੂੰ ਮੈਂ ਉਹੀ ਗੱਲ ਲੜਦੀ ਹੈਗੀ। ਆਖਦੀ ਨੇ ਵੀ ਪੁੱਤਾਂ ਦਾ ਟਾਈਮ ਨਾ ਘਰੇ ਆਇਆ ਕਰ, ਟਾਈਮ ਨਾ ਪਿਆ ਕਰ। ਉਹ ਹੁਣ ਭੇਜਿਆ ਸੀਗਾ, ਉਹਦੇ ਮੋਟਰ ਕੱਢੀ ਗਏ, ਹੁਣ ਉਹ ਉੱਥੇ ਸੇਵਾ ਚ ਵਗ ਗਏ। ਫਿਰ ਹੁਣ ਮੈਂ ਕੀ ਕਹਾਂ ਉਹਨਾਂ ਨੂੰ?
ਹੁਣ ਦੋ ਤਿੰਨ ਦਿਨਾਂ ਤੋਂ ਦੋ ਤਿੰਨ ਦਿਨਾਂ ਤੋਂ ਪਹਿਲਾਂ ਘਰੇ ਵੜਿਆ ਸੀ, ਹੁਣ ਐਂ ਕਹਿ ਦਿੰਦੀ ਵੀ ਪੁੱਤ ਕੋਈ ਨਹੀਂ ਹੜ੍ਹ ਚੱਲੀ ਜਾਂਦੇ ਆ ਤੇ ਦੋ ਦਿਨ ਘਰੇ ਰਹਿ ਤੂੰ, ਕੋਈ ਨਾ ਵਗ ਜਿਓ ਫਿਰ।
ਨਹੀਂ ਪੁੱਤ ਗੱਲ ਸੁਣ, ਕੀ ਪਤਾ ਇਹ ਕੀ ਗੱਲ ਹੈ, ਤੂੰ ਦੇਖ ਲਈ ਕੋਈ ਗੱਲ ਇਹੋ ਜਿਹੀ ਨਿਕਲੂਗੀ, ਤੂੰ ਚੁੱਪ ਕਰ। ਹੈ
ਗੱਲ ਇਹ ਜੀ ਕੀ ਨਿਕਲੂਗੀ, ਤੂੰ ਹੀ ਤਾਂ ਫੇਰ ਜਮਾਈ ਜਾਂਦੀ ਆ,
ਉਹਨੇ ਕਿਹਾ ਮਗਰੋਂ ਐ
ਮੈਂ ਤਾਂ ਆਪੀ ਬਸ ਚੁੱਪ ਕਰ, ਮੇਰਾ ਮੂੰਹ ਨਾ ਖਲਾ, ਤੇਰੇ ਸਾਹਮਣੇ ਆਜੂ ਸਾਰੀ ਗੱਲ, ਤੇਰੇ ਸਾਹਮਣੇ ਆਜੂਗੀ।
ਮੂੰਹ ਨਾ ਖਲਾ। ਚੱਲ ਜਦੋਂ ਆਊਗੀ ਦੇਖੀ ਜਾਊਗੀ, ਜਦੋਂ ਸਾਹਮਣੇ ਗੱਲ ਆਈ ਨਾ ਉਦੋਂ ਪਤਾ ਲੱਗ ਜੂਗਾ ਵੀ ਸਾਹਮਣੇ ਕੀ ਗੱਲ ਆਈ ਹੈਗੀ।
ਹਾਂ
ਇਹ ਤੁਸੀਂ ਮਾਵਾਂ ਧੀਆਂ ਬਣਾਈ ਜਾਂਦੇ ਹੋ, ਢਾਈ ਜਾਂਦੇ ਹੋ, ਆਏ ਹੋਈ ਗੱਲ ਤੀਰ ਕਿਤੇ ਤੇ ਅਮ, ਗੱਲ ਕਿਤੇ, ਤੁਸੀਂ ਤਾਂ ਹੋਰ ਹੀ ਮਾਰੀ ਜਾਂਦੇ ਹੋ ਦੋਨੇ ਜਣੀਆਂ।
ਗੱਲ ਕਿਉਂ ਮਾਰੀ ਜਾਂਦੀਆਂ ਬੇਬੇ?
ਅਸੀਂ ਤਾਂ ਕਿਉਂ ਤੀਰ ਤੁੱਕਾ ਲਾਉਨੇ ਆ, ਸਾਨੂੰ ਤਾਂ ਕੀ ਲੋੜ ਹੈ। ਹੈਂ ਹਾਂ
ਤੂੰ ਇੱਕ ਵਾਰੀ ਵੀ ਉਹਨੂੰ ਟੋਕਿਆ ਹੈਗਾ ਵੀ ਭਾਈ ਪੈਸੇ ਲੈ ਕੇ ਜਾਣਾ ਕੋਈ ਨਾ ਇੱਕ ਅੱਧਾ ਦਿਨ ਘਰੇ ਖੜ ਜਾ?
ਸਾਰੇ ਲੋਕ ਹੀ ਜਾਈ ਜਾਂਦੇ ਪੈਸਾ ਧੇਲੀ ਲੈ ਲੈ ਕੇ
ਚੱਲ ਚੰਗਾ ਗਿਆ ਸੇਵਾ ਕਰਨ ਗਿਆ, ਚੁੱਪ ਕਰ ਬਸ, ਤੂੰ ਆ
ਐ ਐ ਨਹੀਂ ਕਹਿੰਦੀ ਮਾਂ।
ਸੇਵਾ ਕਰਨ ਗਏ, ਸਾਰੇ ਜਾਈ
ਜਾ, ਜਾ ਕਰ ਲੈ ਕੰਮ
ਮਾਂ ਮੈਂ
ਜਾਂਦੇ ਆ।
ਜਿਹੜਾ ਕਰਦੀ ਆ।
ਸੇਵਾ ਤਾਂ ਨਹੀਂ ਕਹਿੰਦੀ ਗੀ, ਮੈਂ ਤਾਂ ਜਿਹੜੀ ਗੱਲ ਆ ਉਹ ਕਹਿਣੀ ਹੈਗੀ ਆ।
ਹਾਂ
ਚਾਰ ਦਿਨਾਂ ਤੋਂ ਪਹਿਲਾਂ ਘਰੇ ਵੜਿਆ ਸੀ, ਆ ਹੁਣ ਫੇਰ ਟੱਪ ਗਿਆ।
ਚੱਲ ਕੋਈ ਨੀ, ਜਦੋਂ ਆ ਗਿਆ ਨਾ ਮੈਂ ਉਹਨੂੰ ਸਮਝਾ ਦੂੰਗੀ, ਐਵੇਂ ਨਾ ਕਲਪਨਾ ਕਰੀ ਜਾ।
ਚੱਲ ਆ ਜਾ ਕੋਈ ਨਾ ਤੂੰ, ਹਾਂ ਆ ਜਾ, ਸਮਝਾ ਦੂਗੀ ਇਹ।
ਉਹ ਆਏ ਕਰੂਗਾ, ਉਹ ਆਏ ਕਰੂਗਾ, ਤੂੰ ਕੋਈ ਦਫਾ ਲਾਈ ਜਾਂਦੀ ਹੈ। ਸਿਆਣੀ ਬਿਆਣੀ ਹੈ, ਤੂੰ ਮਾੜਾ ਮੋਟਾ ਸਮਝ ਕੇ ਗੱਲ ਕਰਿਆ ਕਰ। ਉਹਨੂੰ ਵੀ ਸਮਾਂ ਭਖਾਈ ਜਾਂਦੀ ਹੈ।
ਦੇਖ ਲੈ ਗੱਲਾਂ ਇਹ ਕਰਦੀ ਐ, ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਇਹ। ਵੀਰ ਕੋਈ ਗੱਲ ਐ ਜ਼ਰੂਰ ਹੈ ਜਿਹੜਾ ਇਹ ਆਇਆ।
ਮੈਂ ਕੀ ਮਾਂ, ਮੇਰਾ ਤਾਂ ਸੱਚੀ ਮਨ ਹੀ ਡਰੀ ਜਾਂਦਾ ਵੀ ਕਿਤੇ ਕੋਈ ਗੱਲ ਨਾ ਹੋ ਗਈ ਹੋਵੇ, ਕਿਤੇ ਪੁਲਿਸ ਪਲਸ ਨੇ ਨਾ ਸੱਚੀਓ ਫੜ ਲਿਆ ਹੋਵੇ ਉਹਨੂੰ।
ਆਈ ਤਾਂ ਮੈਨੂੰ ਆਈ ਤਾਂ ਮੈਨੂੰ ਫਿਕਰ ਲੱਗਿਆ ਪਿਆ, ਹੋਰ ਮੈਂ ਕਿਉਂ ਪਿੱਟਦੀ ਐ? ਮੇਰਾ ਕਿਹੜਾ ਜੀ ਕਰਦਾ ਵੀ ਉਹਦੇ ਕੋਈ ਨੁਕਸਾਨ ਹੋਵੇ ਉਹਦਾ ਹੈ।
ਹੁਣ ਕੀ ਕਰਿਆ ਜਾਵੇ, ਪਤਾ ਕਿੱਥੋਂ ਲਾਵਾਂ ਮੈਂ? ਮੈਨੂੰ ਤਾਂ ਐ ਸੋਚ ਲੱਗੀ ਪਈ ਆ ਮਾਂ।
ਹੁਣ ਕਿਹਨੂੰ ਪੁੱਛੀਏ? ਇਹ ਤਾਂ ਮਰ ਜਾਣਾ ਰੁੜ ਜਾਣਾ ਆ ਫਿਰਦਾ ਹੈ। ਇਹ ਤਾਂ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ।
ਜਾਣ ਕੇ ਟਾਲ ਕੇ ਗਿਆ ਹੋਊਗਾ, ਜਾਂ ਇਹਨੂੰ ਵੀ ਪਤਾ ਹੀ ਹੋਊਗਾ ਕਿੱਥੇ ਗਿਆ ਹੈਗਾ।
ਕੀ ਪਤਾ ਭਾਈ ਹੁਣ ਇਹਨੂੰ ਪਤਾ ਹੈ ਕਿ ਹਾਂ ਹੁਣ ਰੱਬ ਹੀ ਜਾਣੇ ਸੱਚਾ ਕਿ ਝੂਠਾ ਹੈ, ਪਰ ਇਹਨੂੰ ਗੱਲ ਦਾ ਸਾਰੀ ਦਾ ਪਤਾ ਹੈ ਭਾਈ, ਇਹ ਵਿੱਚ ਨਾਲ ਰਹਿੰਦਾ ਹੈ, ਇਹਨੂੰ ਆ ਵੀ ਪਤਾ ਯਾਰ ਦੋਸਤ ਕਿਹੜੇ ਕਿਹੜੇ ਆ, ਕਿੱਥੇ ਉਹ ਜਾਂਦਾ, ਕਿੱਥੇ ਰਹਿੰਦਾ, ਸਭ ਪਤਾ।
ਇਹਦੀਆਂ ਗੱਲਾਂ ਤੋਂ ਤਾਂ ਲੱਗਦਾ ਇਹਨੂੰ ਪਤਾ ਹੈ।
ਇਹ ਜਾਣ ਕੇ ਨਹੀਂ ਆ ਆ ਆ ਤੇਰੀ ਸੱਸ ਨਹੀਂ ਇਹ ਪੈਰ ਲੱਗਣ ਦਿੰਦੀ, ਇਹ ਪੁੱਛਣੀ ਦਿੰਦੀ। ਇੱਥੇ ਮੈਂ ਬਿਠਾ ਕੇ ਉਹਨੂੰ ਸਾਰੀਆਂ ਗੱਲਾਂ ਪੁੱਛਣੀਆਂ ਸੀ। ਹਾਂ ਹੂੰ ਇਹਨੂੰ ਕੀ ਸੋਚ ਹੈ?
ਹੋਰ ਕੀ ਲੈ, ਹੁਣ ਤਾਂ ਸੋਚ ਹੀ ਨਹੀਂ ਮਾਨਤਾ ਬੰਦਾ ਕਲਪਨਾ ਤਾਂ ਕਰਦਾ ਹੀ ਲੈ, ਆਪਾਂ ਨੂੰ ਤਾਂ ਇੰਨੀ ਕਲਪਨਾ ਲੱਗੀ ਪਈ ਹੈ। ਆਪ ਮੌਜ ਨਾਲ ਖਿਲੇ, ਕੋਈ ਗੱਲ ਨਹੀਂ, ਤੂੰ ਜਾ ਆਪਦੇ ਘਰੇ ਲੈ।
ਹਾਂ ਹੈਗੀ ਆ ਇਹਨੂੰ ਮ- ਫਿਕਰ ਭੋਰਾ ਵੀ ਮੇਰੇ ਆਪਦੇ ਪੁੱਤ ਦਾ।
ਨਾ ਚੜੀ ਦੀ ਨਾ ਲੱਥੀ ਦੀ।
ਤੂੰ ਗੱਲ ਸੁਣ, ਫੋਨ ਲਿਆ ਚੱਕ ਕੇ ਮਨਿੰਦਰ ਦੀ ਭੂਆ ਨੂੰ ਲਾ ਕੇ ਪੁੱਛਾਂ
ਹਾਂ ਮਾਂ, ਜਿਹੜੀ ਗੱਲ ਦਾ ਡਰ ਹੈ ਉਹਦਾ ਤਾਂ ਪਤਾ ਲੱਗੇ,
ਹਨਾ, ਵੀ ਮਨਿੰਦਰ ਆ ਗਈ ਕਿ ਨਾ ਆ ਗਈ, ਉਹਦਾ ਵੀ ਜਵਾਕੜੀ ਦਾ ਪਤਾ ਕਰ ਲਈਏ ਆਪਾਂ।
ਨਾਲੇ ਜੇ ਉਹਦਾ ਪਤਾ ਲੱਗ ਜੇ ਫਿਰ ਆਪਾਂ ਨੂੰ ਵੀ ਥੋੜਾ ਜਿਹਾ ਐ ਹੋ ਜੇ ਵੀ ਚੱਲ ਭਈ ਉਹ ਠੀਕ ਹੈ ਜਾਂ ਕਿਵੇਂ ਹੈ, ਕਿੱਥੇ ਹੈ ਕਿੱਥੇ ਨਹੀਂ।
ਹਾਂ ਲਿਆਈ ਚੱਕ ਕੇ ਭਲਾ ਫੋਨ ਜੇ ਲਿਆ ਚੱਕ ਕੇ ਤੇਰੇ ਵਾਲਾ।
ਲਿਆਉਣੀ
ਕੀ ਪਤਾ ਵਿਚਾਰੀ ਕੁੜੀ ਕਿੱਥੇ ਫਿਰਦੀ ਹੋਊਗੀ ਕਲਪਦੀ, ਦੱਸ। ਇਹ ਤਾਂ ਕਹਿ ਦਿੰਦੀ ਹੈ ਬਾਗੀ ਹੋਗੀ ਕਿਸੇ ਨਾਲ, ਆਹੀ ਕਹਿਣ ਜੋਗੀ ਹੈ, ਹੋਰ ਕੋਈ ਗੱਲ ਹੈ ਇਹਦੇ ਕੋਲ ਚੱਜ ਦੀ?
ਲੈ।
ਉਹਦੇ ਕਰਿਆ ਤਾਂ ਹੈਗਾ ਸੀ ਉਹਨਾਂ ਨੇ ਫੋਨ, ਕਿੱਥੇ ਜੇ ਸੀ ਉਹ ਨੰਬਰ ਜਾਂ ਤੈਨੂੰ ਸਿਆਣਾ ਸਿਆਣਾ ਤੂੰ
ਹੈਂ ਮਾਂ, ਮੈਨੂੰ ਕਿੱਥੇ ਸਿਆਣਾ, ਮੈਨੂੰ ਤਾਂ ਕੋਈ ਸਿਆਣ ਨਹੀਂ, ਪਰ ਕੁਛ ਨਹੀਂ ਪਤਾ ਲੱਗਦਾਗਾ ਮੈਨੂੰ ਤਾਂ।
ਨਹੀਂ? ਪਿੱਛੇ ਉਹ ਸੀ ਦੋ ਦੂਏ ਜੇ ਆ ਨਹੀਂ ਪਏ, ਦੋ ਦੂਏ ਜੇ ਪਿੱਛੇ ਆ ਮਗਰ ਦੋ ਦੂਏ ਜੇ ਹੈ ਨਾ।
ਤੂੰ ਲਾ ਕੇ ਦੇਖ ਲੈ ਕਿਹਦਾ ਹੈਗਾ, ਕਿਸੇ ਦਾ ਤਾਂ ਲਾ।
ਹਾਂ ਲਾ ਕੇ ਦੇਖਦੇ ਹਾਂ, ਐਵੇਂ ਕੋਈ ਕਿਸੇ ਦਾ ਲਾ ਕੇ ਖੜ ਜਾ, ਲੱਗਦਾ ਤਾਂ ਆਹੀ ਆਹੀ ਸੀ ਦੂਆ ਜਿਹਾ ਪਿੱਛੇ।
ਠੀਕ ਹੋਵੇ ਮਾਂ।
ਹਾਂ ਜੇ ਚੱਕਣਗੇ ਤਾਂ ਖੜ ਜਾ, ਚੱਕਦੇ ਨਹੀਂ ਉਹ ਤੁਹਾਡੀਏ, ਚੱਕਦੇ ਨਹੀਂ।
ਹੈਂ ਹੈਂ ਚੱਕਦੇ ਨੀ।
ਹੈਲੋ, ਕੱਟੀ ਨੀ ਮੈਨੂੰ।